ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਅਚਲ ਦੇ ਵਸਨੀਕ ਨੌਜਵਾਨ ਕਿਸਾਨ ਅਮਰਿੰਦਰ ਸਿੰਘ ਪੁੱਤਰ ਯਾਦਵਿੰਦਰ ਸਿੰਘ ਪਿੰਡ ਅਚਲ, ਉਮਰ ਬੱਤੀ ਸਾਲ ਵੱਲੋਂ ਆੜ੍ਹਤੀਏ ਦੇ ਤੰਗ ਪਰੇਸ਼ਾਨ ਕਰਨ ਤੋਂ ਦੁਖੀ ਹੋ ਆਪਣੀ ਲਾਇਸੰਸੀ ਰਿਵਾਲਵਰ ਨਾਲ ਆਪਣੇ ਮੱਥੇ ਤੇ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ। ਅਮਰਿੰਦਰ ਸਿੰਘ ਵੱਲੋਂ ਚੌਦਾਂ ਤਰੀਕ ਨੂੰ ਸ਼ਾਮ ਪਿੰਡ ਆਪਣੇ ਘਰ ਹੀ ਆਪਣੀ ਲਾਇਸੰਸੀ ਰਿਵਾਲਵਰ ਨਾਲ ਆਪਣੇ ਆਪ ਨੂੰ ਗੋਲੀ ਮਾਰੀ ਗਈ ਸੀ, ਜਿਸ ਦੀ ਅੱਜ ਸਵੇਰੇ ਪਟਿਆਲਾ ਦੇ ਪ੍ਰਾਈਵੇਟ ਹਸਪਤਾਲ ਵਿੱਚ ਮੌਤ ਹੋ ਗਈ। ਨਾਭਾ ਦੇ ਥਾਣਾ ਸਦਰ ਵਿਖੇ ਉਸ ਦੀ ਮਾਤਾ ਪਰਮਜੀਤ ਕੌਰ ਦੇ ਬਿਆਨਾਂ ਤੇ ਆੜ੍ਹਤੀਏ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਪੰਚ ਸਾਹਿਬ ਨੇ ਦੱਸਿਆ, ਪਿੰਡ ਦੇ ਹੋਰ ਸਿਆਣੇ ਸੱਜਣ ਖੜੇ ਨੇ, ਇਹਨਾਂ ਤੋਂ ਵੀ ਸਾਨੂੰ ਇਹ ਪਤਾ ਲੱਗਦਾ। ਪਰ ਇਹਨਾਂ ਦੇ ਮੈਟਰ ਦੇ ਵਿੱਚ ਇੱਕ ਵਾਰ ਮੈਂ ਆਇਆ ਵੀ ਹਾਂ, ਕਿਉਂਕਿ ਜਿਹੜਾ ਇਹ ਸੰਦੀਪ ਕੁਮਾਰ ਸੋਨੂ ਆ, ਆੜਤੀ ਆ, ਸੁਰਿੰਦਰ ਗਰਗ ਦਾ ਬੇਟਾ, ਇਹਦਾ ਇੱਕ ਨਹੀਂ ਕਈ ਕਿਸਾਨਾਂ ਦੇ ਨਾਲ ਰੌਲਾ ਪਿਆ। ਪੈਸੇ ਦਾ ਲੈਣ ਦੇਣ ਨੂੰ ਲੈ ਕੇ ਅਗਲੇ ਨੂੰ ਬਹੁਤ ਧਮਕਾਉਂਦਾ, ਡਰਾਉਂਦਾ। ਹਰੇਕ ਕਿਸਾਨ ਡਿਫਰੈਂਸ ਆ, ਜਿਵੇਂ ਹਾਸਲਪੁਰ ਦਾ ਲੱਖਾ, ਉਹਦੇ ਕੋਲ ਇਕੱਤੀ ਬੱਤੀ ਲੱਖ ਰੁਪਇਆ ਕੱਢੀ ਬੈਠਾ ਸੀ। ਜਦੋਂ ਮੈਨੂੰ ਲੈ ਕੇ ਆਇਆ, ਮੇਰੀ ਦੁਕਾਨ ਤੇ ਆਇਆ, ਇਹਨੂੰ ਕਿਹਾ ਵੀ ਰਿਕਾਰਡ ਦਿਖਾ ਤੇਰਾ, ਕਿੱਥੇ ਲਿਖਿਆ ਹੋਇਆ, ਕਿੱਥੇ ਦੇ ਸਾਈਨ ਨੇ, ਤੇਰਾ ਕਰਾਵਾਂਗੇ। ਉਹਨੇ ਸਾਨੂੰ ਅੱਜ ਤੱਕ ਰਿਕਾਰਡ ਨਹੀਂ ਦਿਖਾਇਆ। ਦੂਜੇ ਪਾਸੇ ਇਹਨਾਂ ਦੇ ਪਿੰਡ ਦੀ ਮੇਜਰ ਸਿੰਘ ਆ, ਉਹਨੂੰ ਕਲੀਅਰ ਚਿੱਟ ਦੇ ਚੁੱਕਿਆ, ਉਹਦੇ ਮੁੰਡੇ ਦਾ ਇਹਨੇ ਚੈੱਕ ਲਾ ਰੱਖਿਆ। ਜਦੋਂ ਉਹਦੇ ਸੰਬੰਧ ਚ ਗਿਆ, ਉਹਦਾ ਟਰੈਕਟਰ ਵੀ ਘੇਰ ਲਿਆ ਸੀ ਜੀਰੀ ਦੀ ਵਢਾਈ ਵੇਲੇ, ਉਹ ਟਰੈਕਟਰ ਵੀ ਅਸੀਂ ਇੱਥੋਂ ਛੁਡਾ ਕੇ ਲੈ ਕੇ ਗਏ। ਜਦੋਂ ਇਹਨੂੰ ਪੁੱਛਿਆ ਵੀ ਜਿਹੜੇ ਤੇਰੇ ਪੈਸੇ ਦਾ ਲੈਣ ਦੇਣਾ, ਸਾਨੂੰ ਉਹਦਾ ਰਿਕਾਰਡ, ਕੋਈ ਬਿੱਲ, ਕਿਤੇ ਇਹਨਾਂ ਦੇ ਸਾਈਨ ਹੋਣਗੇ, ਦਿਖਾ। ਕੁਛ ਨਹੀਂ ਸਾਨੂੰ ਦਿਖਾ ਸਕਿਆ। ਜਿਹੜੀ ਐ ਮੈਂ ਤਾਂ ਸਾਫ਼ ਕਹੂੰਗਾ ਵੀ ਇੱਕ ਠੱਗੀ ਮਾਰਦਾ ਸੀ ਕਿਸਾਨਾਂ ਦੇ ਨਾਲ। ਇਹ ਅੱਜ ਸਾਡਾ ਜਿਹੜਾ ਨੌਜਵਾਨ ਵੀਰ ਇਹ ਠੱਗੀ ਦਾ ਸ਼ਿਕਾਰ ਹੋਇਆ, ਪਰੇਸ਼ਾਨ ਹੋਇਆ, ਇਹਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ।
ਕਿੰਨੇ ਕੁ ਪੈਸਿਆਂ ਦਾ ਲੈਣ ਦੇਣ ਸੀ ਤੁਹਾਡੇ?
ਕੋਈ ਪੈਸੇ ਦਾ ਲੈਣ ਦੇਣ ਨਹੀਂ ਹੋਣਾ ਜੀ, ਕਿਉਂਕਿ ਇਹਦੇ ਪਿਤਾ ਨੇ ਜ਼ਮੀਨ ਵੇਚ ਕੇ ਪੈਸੇ ਤਾਂ ਉਤਾਰਤੇ ਨੇ। ਇਹਦੇ ਪਿਤਾ ਜੀ ਨੇ ਜ਼ਮੀਨ ਵੇਚੀ ਆ, ਉਹ ਜ਼ਮੀਨ ਦੇ ਪੈਸੇ ਕਿੱਥੇ ਗਏ? ਕਿਉਂਕਿ ਜੇ ਇਹਨਾਂ ਤੋਂ ਲਏ ਹੋਣਗੇ, ਉਤਾਰਤੇ ਹੋਣਗੇ। ਮੈਂ ਆਪਦੇ ਮੁਤਾਬਕ ਕਹਿਣਾ ਵੀ ਕੋਈ ਇਹਨਾਂ ਦਾ ਪੈਸੇ ਦਾ ਲੈਣ ਦੇਣ ਨਹੀਂ ਹੋਣਾ, ਪਰ ਜਿਹੜੇ ਝੂਠੇ ਪੈਸੇ ਬਣਾਏ ਹੋਏ ਨੇ ਦਸ ਵੀਹ ਲੱਖ, ਉਹਦੇ ਲਈ ਇਹਨਾਂ ਨੂੰ ਗੁੰਮਰਾਹ ਕਰਦਾ ਰਹਿੰਦਾ ਸੀ ਇਹ ਵੀ ਮੇਰੇ ਪੈਸੇ ਦੇ, ਨਹੀਂ ਮੈਂ ਤੇਰੀ ਜ਼ਮੀਨ ਨਹੀਂ ਪਾਉਂਦਾ। ਜਿਹਨੇ ਜ਼ਮੀਨ ਵਾਹੀ ਤੀ, ਮਤਲਬ ਹਰੀ ਸਿੰਘ ਨੇ ਅਚਲ ਨੇ, ਉਹਨੂੰ ਵੀ ਜਾ ਕੇ ਰੋ- ਰੋਕਿਆ, ਕਹਿੰਦਾ ਮੈਂ ਇਹਦੇ 'ਚ ਫਸਲ ਨਹੀਂ ਤੈਨੂੰ ਬੀਜਣ ਦਿੰਦਾ। ਅਸੀਂ ਨੇ ਕਿਹਾ ਵੀ ਇਹਨੇ ਠੇਕੇ ਤੇ ਜ਼ਮੀਨ ਲਈ ਆ, ਤੂੰ ਇਹਨੂੰ ਕਿਉਂ ਤੰਗ ਕਰਦਾ? ਕਹਿੰਦਾ ਜੀ ਮੈਂ ਉਸ ਕਿਸਾਨ ਤੋਂ ਪੈਸੇ ਲੈਣੇ ਨੇ ਜਿਹਦੀ ਜ਼ਮੀਨ ਆ, ਮੈਂ ਇਹਦੀ ਜ਼ਮੀਨ ਠੇਕੇ ਤੇ ਨਹੀਂ ਜਾਣ ਦੇਣੀ। ਦੋ ਸਾਲ ਦਾ ਤਾਂ ਮੇਰੇ ਸਾਹਮਣੇ ਪਰੇਸ਼ਾਨ ਹੋ ਰਿਹਾ ਮੁੰਡਾ। ਇਹ ਜ਼ਮੀਨ ਅੱਜ ਵੀ ਇਹਦੀ ਠੇਕੇ ਤੇ ਨਹੀਂ ਚੜੀ। ਜਿਹੜਾ ਬੰਦਾ ਠੇਕੇ ਤੇ ਲੈਣ ਦੀ ਗੱਲ ਕਰਦਾ, ਉਹਦੇ ਅੱਗੇ ਜਾ ਕੇ ਖੜ ਜਾਂਦਾ ਵੀ ਮੈਂ ਜ਼ਮੀਨ ਨਹੀਂ ਵਾਹੁਣ ਦਿੰਦਾ।
ਕਦੇ ਆੜਤੀਆ ਪਿੰਡ ਗਿਆ ਲੈਣ ਦੇਣ ਵਾਸਤੇ, ਕੋਈ ਗੱਲਬਾਤ ਇਹੋ ਜਿਹੀ ਹੋਈ ਹੋਵੇ?
ਜਦੋਂ ਇਹਨੇ ਜੀਰੀ ਵੱਢੀ ਆ, ਉਹਦੀ ਨੇ ਟਰਾਲੀਆਂ ਘੇਰੀਆਂ ਨੇ ਜਾ ਕੇ ਰੋਡ ਤੇ।
ਆੜਤੀਏ ਨੇ?
ਇਸ ਆੜਤੀ ਨੇ ਘੇਰੀਆਂ ਨੇ, ਆਪ ਜਾ ਕੇ ਘੇਰੀਆਂ ਨੇ। ਹਾਂਜੀ।
ਕਦੇ ਕੋਈ ਪਿੰਡ ਵਾਲੇ ਇਕੱਠੇ ਹੋਏ ਹੋਣ ਇਹਨਾਂ ਦੇ ਲੈਣ ਦੇਣ ਦੇ ਰੌਲੇ?
ਸਰਪੰਚ ਸਾਹਿਬ ਵਿੱਚ ਆਏ ਨੇ, ਗੱਲਬਾਤ ਦੇ ਵਿੱਚ ਬੈਠੇ ਨੇ। ਇਹਨਾਂ ਨੇ ਉਹਨੂੰ ਕਿਹਾ ਵੀ ਤੂੰ ਦਿਖਾ ਤੇਰਾ ਲੇਖਾ ਜੋਖਾ ਹੈ, ਅਸੀਂ ਕਰਾ ਦਿੰਦੇ ਹਾਂ ਬਹਿ ਕੇ, ਪਰ ਸਾਨੂੰ ਕੋਈ ਸਬੂਤ ਤਾਂ ਦਿਖਾ ਵੀ ਉਹਨੇ ਪੈਸੇ ਲਏ ਨੇ, ਉਹਦੇ ਵੱਲ ਕਰਜ਼ਾ, ਸਾਨੂੰ ਕੁਛ ਤਾਂ ਪਤਾ ਲੱਗੇ ਨਾ।
ਇਹਦੇ ਪਿਤਾ ਨੇ ਵੀ ਮੁੰਡੇ ਦੇ ਨੇ ਆਤਮ ਹੱਤਿਆ ਕਰੀ ਸੀ, ਉਹ ਵੀ ਇਹੀ ਰੌਲਾ ਸੀ ਕੋਈ ਹੋਰ?
ਉਹ ਵੀ ਦੇਖੋ, ਉਹਦੇ ਤੇ ਵੀ ਕਰਜ਼ਾ ਕਾਫੀ ਚੜ ਗਿਆ ਸੀ।
ਅੱਛਾ।
ਇਸੇ ਆੜਤੀ ਦਾ ਉਹ ਵੀ ਡਿਪਰੈਸ਼ਨ 'ਚ ਲਿਆ ਹੋਇਆ ਸੀ।
ਅੱਛਾ।
ਪਰ ਉਸ ਟਾਈਮ ਅਸੀਂ ਇਸ ਗੱਲ ਨੂੰ ਅਣਗੌਲਿਆ ਕੀਤਾ, ਪਰ ਉਹਦਾ ਵੀ ਜ਼ਿੰਮੇਵਾਰ ਇਹੀ ਆੜਤੀ ਅਸਲ।
ਇਹਦੇ ਪੈਸੇ ਮੋੜੇ ਨੇ। ਜਦੋਂ ਜ਼ਿਆਦਾ ਜ਼ਮੀਨ ਵਿਕ ਗਈ, ਦੇਖੋ ਇੱਕ ਜੱਟ ਦੀ ਮਾਂ ਹੁੰਦੀ ਆ ਜ਼ਮੀਨ, ਡਿਪਰੈਸ਼ਨ ਚ ਆ ਗਿਆ, ਉਸ ਤੋਂ ਬਾਅਦ ਉਹ ਵੀ ਆਤਮ ਹੱਤਿਆ ਕਰ ਗਿਆ ਸੀ।
ਕਿਹੜਾ ਪਿੰਡ ਹੈ?
ਚਲ ਜੀ।
ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਤੁਹਾਡਾ ਰਿਲੇਟਿਵ ਹੈ?
ਹਾਂਜੀ, ਭਤੀਜੇ ਨਾਲ ਹੈ।
ਅੱਛਾ, ਕੀ ਗੱਲ ਹੋਈ ਹੈ?
ਇਹਨੇ ਜੀ ਅਹ, ਮਤਲਬ ਤੰਗ ਪਰੇਸ਼ਾਨ ਰਹਿੰਦਾ ਸੀ ਜੀ, ਮਤਲਬ ਵੀ ਆਹੀ ਆੜਤੀਏ ਕਰਕੇ। ਇਹਦੀ ਮਦਰ ਨੇ ਵੀ ਬਿਆਨ ਦਿੱਤੇ ਨੇ, ਅੱਜ ਸਟੇਟਮੈਂਟ ਦਿੱਤੀ ਹੈ ਜੀ ਵੀ ਆੜਤੀਏ ਦੇ ਲੈਣ ਦੇਣ ਕਰਕੇ ਉਹ ਤੰਗ ਪਰੇਸ਼ਾਨ ਤੇ ਵੀ ਸਾਨੂੰ ਮੈਂਟਲੀ ਟੌਰਚਰ ਜ਼ਿਆਦਾ ਉਹ ਕਰਦੇ ਸੀ, ਤਾਂ ਕਰਕੇ ਨੇ ਸੁਸਾਈਡ ਕਰ ਲਿਆ ਜੀ।
ਅੱਛਾ ਜੀ।
ਇਸ ਤੋਂ ਪਹਿਲਾਂ ਇਹਦੇ ਸਾਲ ਕੁ ਪਹਿਲਾਂ, ਡੇਢ ਕੁ ਸਾਲ ਪਹਿਲਾਂ ਡੈਡੀ ਦੀ ਡੈਥ ਹੋ ਗਈ ਸੀ ਜੀ।
ਉਹਨਾਂ ਨੇ ਵੀ ਸੁਸਾਈਡ ਕਰਿਆ ਸੀ?
ਹਾਂ, ਸੁਸਾਈਡ ਕਰਿਆ ਸੀ ਜੀ ਉਸ ਟਾਈਮ। ਮਤਲਬ ਵੀ ਜਿਹੜੇ ਲੋਕ ਲੋਕ ਸੀ, ਮਤਲਬ ਬੇਟਾ ਕਰਦਾ ਸੀ ਵੀ ਇਹਦੇ ਕਰਕੇ ਕਰੀ ਆ, ਇਹਦੇ ਕਰਕੇ ਕਰੀ ਆ।
ਹੂੰ।
ਪਰ ਜੋ ਵੀ ਲਾ ਲਓ, ਅਸੀਂ ਲਾ ਲਓ ਜਾਂ ਹੋਰ ਲਾ ਲਓ, ਪਿੰਡ ਦੇ ਮੋਹਤਬਰ ਕਹਿੰਦੇ ਵੀ ਇੱਕ ਨਹੀਂ ਆਪਾਂ ਨੇ ਵੀ ਚਲੋ ਜੋ ਹੋ ਗਿਆ ਹਨਾ ਵੀ ਠੀਕ ਹੈ ਜੀ।
ਤੁਹਾਡੇ ਨਾਲ ਲਾਸਟ ਕਦੋਂ ਅਮਰਿੰਦਰ ਦੀ ਗੱਲ ਹੋਈ ਹੈ?
ਹੋ ਗਏ ਚਾਰ ਪੰਜ ਕੁ ਦਿਨ ਹੋ ਗਏ ਉਸ ਉਸ ਦਿਨ ਹੋਏ।
ਮਤਲਬ ਕਿ ਆਪਣੇ ਆਪ ਨੂੰ ਗੋਲੀ ਮਾਰਨ ਤੋਂ ਪਹਿਲਾਂ ਕਿੰਨੀ ਕੁ ਦੇਰ ਪਹਿਲਾਂ ਮਿਲਿਆ ਤੁਹਾਨੂੰ ਜਾਂ ਗੱਲ ਹੋਈ ਹੈ?
ਤਿੰਨ ਕੁ ਦਿਨ, ਤਿੰਨ ਚਾਰ ਕੁ ਦਿਨ ਪਹਿਲਾਂ ਮਿਲਿਆ ਜੀ, ਮਤਲਬ ਆ ਕੇ ਗਿਆ।
ਹੂੰ।
ਉਦੋਂ ਇਹੀ ਗੱਲ ਕਰ ਖੇਤੀ ਕਰਨੀ ਹੈ, ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਮੈਂ ਖੇਤੀ ਕਰਨੀ ਆ। ਕੋਈ ਕਾਰਨ ਇਹ ਸੀ ਜੀ, ਉਹ ਠੇਕੇ ਤੇ ਵੀ ਨਹੀਂ ਦੇ ਸਕਦਾ ਸੀ। ਪਿਛਲੇ ਵਾਰੀ ਉਹਨੇ ਠੇਕੇ ਤੇ ਵੀ ਦਿੱਤੀ, ਉਹ ਜਿਹਨੂੰ ਠੇਕਾ ਕਰਦਾ ਸੀ ਖੇਤੀ ਕਰਨੀ ਆ, ਤੇ ਥੋੜਾ ਜਿਹਾ ਮੈਂਟਲੀ ਉਹ ਸੀ ਵੀ ਉਹਨੂੰ ਐ ਸੀ ਵੀ ਜੇ ਮੈਂ ਖੇਤੀ ਵਗੈਰਾ ਕਰਦਾ ਜੀ, ਪਿਛਲੇ ਵਾਰ ਠੇਕੇ ਦਿੱਤੀ ਸੀ, ਉਹ ਜਿਹਨੂੰ ਠੇਕੇ ਦਿੱਤੀ ਸੀ ਉਹਦਾ ਵੀ ਆੜਤੀ ਨੇ ਉਹਦੀ ਫਸਲ ਵਗੈਰਾ ਰੋਕਤੀ ਸੀ ਜੀ।
ਹੂੰ। ਹੂੰ। ਅੱਛਾ।
ਹਾਂ, ਮਤਲਬ ਹਾਂ, ਪਿਛਲੇ ਸਾਲ ਉਹਨੂੰ ਠੇਕੇ ਦਿੱਤੀ ਸੀ ਜਿਹਨੂੰ ਜੀ, ਹਰੀ ਸਿੰਘ ਸੀ ਜੀ, ਪਿੰਡ ਅਚਲ ਦੀ ਹੈ, ਉਹਨੂੰ ਠੇਕੇ ਦਿੱਤੀ ਸੀ, ਉਹਦੀ ਮਤਲਬ ਉਹਨੇ ਅੱਗੋਂ ਫਸਲ ਵਗੈਰਾ ਰੋਕਤੀ।
ਜਿਹਨੂੰ ਮਤਲਬ ਕਿ ਆਪਣੀ ਜ਼ਮੀਨ ਠੇਕੇ ਤੇ ਦਿੰਦਾ ਸੀ। ਹਰੀ ਹੂੰ।
ਉਹਨਾਂ ਨੇ ਇਸ ਵਾਰੀ ਜਿਹਨੂੰ ਵੀ ਦ- ਮਤਲਬ ਕੋਈ ਆਉਂਦਾ ਸੀ ਲੈਣ ਵਾਲਾ, ਉਹ ਕਹਿੰਦੇ ਵੀ ਆੜ੍ਹਤੀ ਅੱਗੋਂ, ਮਤਲਬ ਅੱਗੋਂ ਅਗਲੇ ਆੜ੍ਹਤੀ ਦੇ ਚਲਿਆ ਜਾਂਦਾ ਸੀ ਜੀ ਵੀ ਇਹਦੀ ਫਸਲ ਤਾਂ ਨਹੀਂ ਝੋਣੀ ਜੈਕਣ, ਤਾਂ ਕਰਕੇ ਉਹ ਮੈਂਟਲੀ ਉਹ ਸੀ, ਮਤਲਬ ਡਿਸਟਰਬ ਸੀ।
ਹੂੰ। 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 ਕੋਈ ਨਸ਼ਾ ਪੱਤਾ ਵੀ ਕਰਦਾ ਸੀ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਾਹਰ ਜਾ ਕੇ ਆਇਆ, ਮ- ਕੋਈ ਮਤਲਬ ਨਸ਼ੇ ਪੱਤੇ ਵਾਲਾ ਥੋੜੀ ਬਾਹਰ ਜਾਊਗਾ ਜੀ।
ਅੱਛਾ, ਤੇ ਹੁਣ ਉਹਦੇ ਮਦਰ ਦੇ ਬਿਆਨਾਂ ਤੇ ਮਾਮਲਾ ਦਰਜ ਹੋਇਆ?
ਹਾਂਜੀ, ਉਹਦੇ ਮਦਰ ਨੇ ਸਟੇਟਮੈਂਟ ਦਿੱਤੀ ਹੈ ਜੀ, ਮਦਰ ਦੇ ਬਿਆਨਾਂ ਦੇ ਆਧਾਰ ਤੇ ਹੋਇਆ ਜੀ ਪਰਚਾ।
ਅਵਤਾਰ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਅਸੀਂ ਮਾਨਸਾ ਦੇ ਰਹਿਣ ਵਾਲੇ ਹਾਂ।
ਅੱਛਾ ਜੀ।
ਬੇਟੀ ਦੀ ਮੈਰਿਜ ਕਰੀ ਸੀ ਰਮਿੰਦਰ ਸਿੰਘ ਨਾਲ, ਤੇ ਇਹ ਬੇਟੀ ਨੂੰ ਤੇ ਇਹਨਾਂ ਨੂੰ ਕਰੀਬ ਅੱਠ ਨੌਂ ਮਹੀਨੇ ਦੇ ਕਰੀਬ ਹੋ ਗਿਆ ਇਹ ਕੀਤੇ ਨੂੰ ਬੇਟੀ ਦੇ ਨੂੰ।
ਕਿੰਨੀ ਦੇਰ ਹੋ ਗਈ ਜੀ ਵਿਆਹ ਨੂੰ? ਅੱਛਾ ਜੀ। ਤੇ ਬੇਟੀ ਤੁਹਾਡੀ ਨਾਲ ਰਹਿੰਦੀ ਸੀ, ਕੀ ਕਾਰਨ ਉਹ ਕਹਿੰਦੀ ਆ ਵੀ ਕਿਉਂ ਇਹਨਾਂ ਨੇ ਇਹ ਕਦਮ ਚੁੱਕਿਆ?
ਕਾਰਨ ਤਾਂ ਇਹ ਹੈ ਜੀ, ਹੁਣ ਬੇਟੀ ਪ੍ਰੈਗਨੈਂਟ ਹੈ, ਸੱਤਵਾਂ ਅੱਠਵਾਂ ਮਹੀਨਾ ਹੈ, ਦੋ ਜਾਨਾਂ ਉਹ ਵੀ ਨਾਲ ਲੈ ਕੇ ਘੁੰਮ ਰਹੀ ਹੈ।
ਅੱਛਾ ਜੀ।
ਤੀਜੀ ਇਹ ਜਿਹਨੇ ਆਪਣੀ ਸੁਸਾਈਡ ਕਰ ਲਿਆ।
ਤੇ ਬਾਕੀ ਇਹ ਹੈ ਵੀ ਉਹ ਪਹਿਲਾਂ ਵੀ ਬੇਟੀ ਨੇ ਕਈ ਵਾਰ ਜਾਂ ਇਹਨਾਂ ਨੇ ਵੀ ਆਪਣੇ ਨਾਲ ਮੇਰੇ ਨਾਲ ਗੱਲ ਸ਼ੇਅਰ ਕੀਤੀ ਸੀ ਵੀ ਆੜ੍ਹਤੀ ਹੈ ਜੋ ਤੁਹਾਡੇ ਇੱਥੇ ਨਾਭਾ ਸ਼ਹਿਰ ਦਾ, ਇਹ ਤੰਗ ਪਰੇਸ਼ਾਨ ਬਹੁਤ ਕਰਦਾ ਸੀ ਉਹਨੂੰ।
ਕਿੰਨੇ ਕੁ ਪੈਸਿਆਂ ਦਾ ਲੈਣ ਦੇਣ ਬੇਟੀ ਨੇ ਦੱਸਿਆ ਵੀ ਹੈਗਾ ਸੀ ਉਹਨਾਂ ਦਾ?
ਲੈਣ ਦੇਣ ਤਾਂ ਬੇਟੀ ਨੇ ਤਾਂ ਕੋਈ ਦੱਸਿਆ ਵੀ ਐਂ ਕਿਹਾ ਵੀ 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 ਕਹਿੰਦਾ ਵੀ ਪ੍ਰਾਹੁਣਾ ਵੀ ਉਹ ਪਰੇਸ਼ਾਨ ਬਹੁਤ ਕਰਦਾ, ਚੈੱਕ ਚੁੱਕ ਲਾ ਕੇ ਕਈ ਵਾਰ ਪੰਜ ਕੁ ਲੱਖ ਰੁਪਏ ਦਾ ਚੈੱਕ ਵੀ ਲਾਇਆ ਉਹਨੇ, ਕਿਸੇ ਤੋਂ ਲਵਾਇਆ ਉਹਨੇ ਬਾਹਰੋਂ ਚੀਕੇ ਸਾਈਡ ਤੋਂ, ਤੇ ਉਹ ਪਰੇਸ਼ਾਨ ਬਹੁਤ ਜ਼ਿਆਦਾ ਕਰਦਾ ਸੀ ਉਹਨੂੰ। ਇਹ ਸਟ੍ਰੈਸ 'ਚ ਆ ਕੇ ਇਹਨੇ ਇਹ ਕੰਮ ਕਰ
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਜੀ, ਸਾਡੀ ਬੇਟੀ ਤੇ ਵੀ ਬੱਚਾ ਹੋਣ ਵਾਲਾ ਹੈ। ਦੋ ਜਾਨਾਂ ਤਾਂ ਇਹ ਹੋ ਗਈਆਂ ਜੀ, ਇੱਕ ਜਾਨ ਉਹ ਚੱਲ ਗਈ, ਅਸੀਂ ਤਾਂ ਕਿਸੇ ਜੋਗੇ ਵੀ ਨਹੀਂ ਰਹੇ। ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਮੁੰਡਾ ਸੀ ਯਾਦਵਿੰਦਰ ਸਿੰਘ ਦਾ, ਇਹਦੇ ਕੋਈ ਆੜ੍ਹਤੀ ਨਾਲ ਦੇਣ ਲੈਣ ਦਾ ਚੱਕਰ ਸੀ ਕੋਈ, ਉਹ ਇਹਨੂੰ ਧਮਕਾਉਂਦਾ ਸੀ ਬੰਦੇ ਬੰਦੇ ਭੇਜ ਕੇ। ਜੇ ਜ਼ਮੀਨ ਠੇਕੇ ਦਿੰਦਾ ਸੀ ਤਾਂ ਜ਼ਮੀਨ 'ਤੇ ਜਿਹੜਾ ਠੇਕੇਦਾਰ ਸੀ ਉਹਨੂੰ ਵੀ ਘੂਰਦਾ ਸੀ, ਉਹਦੀ ਜ਼ਮੀਨ ਨਹੀਂ ਵਾਹੁਣ ਦਿੰਦਾ ਸੀ। ਉਹਦੇ ਕਰਕੇ ਪਰੇਸ਼ਾਨ ਰਹਿੰਦਾ ਸੀ, ਜਿੱਥੇ ਉਹਦੇ ਪਰਿਵਾਰ ਤੋਂ ਪਤਾ ਲੱਗਿਆ।
ਕੌਣ ਹੈ ਆੜਤੀਆ, ਕੌਣ ਹੈ ਜੀ?
ਸੱਜੂ ਭੱਟ ਦੇ ਨੇ ਸੋਨੂ ਹੋਰਾਂ।
ਅੱਛਾ।
ਦੋ ਭਰਾ ਨੇ ਉਹ।
ਤੇ ਇਹਨੇ ਆਪਣੇ ਆਪ ਨੂੰ ਕਿਵੇਂ ਖਤਮ ਕਰਿਆ?
ਇਹਦੇ ਕੋਲ ਪਿਸਟਲ ਸੀ, ਉਹਦੀ ਗੋਲੀ ਮਾਰ ਲਈ ਨੇ।
ਅੱਛਾ, ਕਦੋਂ ਕੁ ਦੀ ਗੱਲ ਹੈ ਇਹ ਜਿਹੜੀ?
ਇਹਦਾ ਲਗਭਗ ਤਿੰਨ ਕੁ ਦਿਨ ਹੋ ਗਏ ਗੋਲੀ ਮਾਰਨ ਨੂੰ, ਅੱਜ ਸਵੇਰੇ ਦਮ ਤੋੜ ਗਏ।
ਕਿੱਥੇ ਮਾਰੀ ਸੀ ਗੋਲੀ?
ਸਿਰ 'ਚ ਮਾਰੀ ਸੀ ਪੁੜਪੁੜੀ ਜੀ।
ਕਿਹੜੀ ਜਗ੍ਹਾ?
ਅਚਲ ਪਿੰਡ ਹੈ ਉਹਦੇ ਘਰ ਜੀ।
ਅੱਛਾ, ਆਪਣੇ ਘਰੇ ਹੀ ਕਰਿਆ।
ਹਾਂਜੀ।
ਤੇ ਰਿਵਾਲਵਰ ਇਹਦੇ ਕੋਲ ਲਾਇਸੈਂਸੀ ਸੀ ਆਪਣਾ?
ਹਾਂ ਹਾਂਜੀ ਹਾਂਜੀ ਆਪਣਾ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਰਪੰਚ ਦੇ ਤੌਰ ਤੇ?
ਅਸੀਂ ਕਹਿੰਦੇ ਆ ਵੀ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ, ਪਰਿਵਾਰ ਨੂੰ ਜਿਵੇਂ ਆੜ੍ਹਤੀ ਤੰਗ ਕਰਦਾ ਸੀ ਉਹਦੀ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਹੋਰ ਕਿਸਾਨਾਂ ਨੂੰ ਵੀ ਤੰਗ ਨਾ ਕਰਨ।
ਇਹਦੇ ਪਿਤਾ ਵੱਲੋਂ ਵੀ ਆਤਮ ਹੱਤਿਆ ਕੀਤੀ ਗਈ ਸੀ?
ਹਾਂਜੀ, ਉਹ ਵੀ ਕੋਈ ਇਹਦੀ ਪਰੇਸ਼ਾਨ ਕੀਤਾ ਹੋਇਆ ਸੀ, ਹੁਣ ਪਤਾ ਲੱਗਦਾ ਜੀ।
ਤੇ ਸਰਪੰਚ ਕੌਣ ਹੈ ਰਿਹਾ ਇਹਨਾਂ ਦੇ ਘਰੋਂ?
ਇਹਨਾਂ ਦੀ ਮਾਤਾ ਜੀ।
ਅੱਛਾ, ਹੁਣ ਹੈਗੇ ਉਹ?
ਹਾਂਜੀ ਹਾਂਜੀ।
ਦੇ ਨਾਂ ਤੇ ਠੀਕ ਚ ਛੇ ਲੱਖ ਦਾ ਇਹ ਸੁਰਿੰਦਰ ਕੁਮਾਰ ਨੇ, ਆਹ ਕਰਦੇ ਆਪਣੇ ਸੋਨੂ ਨੇ, ਸੰਦੀਪ ਕੁਮਾਰ ਸੋਨੂ ਨੇ ਇਹਦਾ ਚੈੱਕ ਜਾਲੀ ਚੈੱਕ ਲਾ ਕੇ ਉੱਥੇ ਲਾਇਆ।
ਇਹਨੇ
ਉਹਦੇ ਚੈੱਕ ਦੇ ਆੜਤੀਏ ਨੇ, ਹਾਂ, ਇਹ ਆੜਤੀਏ ਨੇ ਇਹਦਾ ਚੈੱਕ ਆਪਦੇ ਸਾਲੇ ਦੇ ਨਾਂ ਤੇ ਲਾਇਆ ਠੀਕ ਹੈ ਕੋਰਟ 'ਚ।
ਆੜਤੀਏ ਨੇ ਇਹਦਾ ਚੱਕ ਮੁੰਡੇ ਦਾ ਲਾਇਆ?
ਉੱਥੇ ਉਹ ਸਾਈਨ ਗਲਤ ਹੋਣ ਕਰਕੇ ਉਹ ਚੈੱਕ ਬਾਉਂਸ ਹੋ ਗਿਆ। ਛੇ ਲੱਖ ਦਾ ਚੈੱਕ ਉੱਥੇ ਵੀ ਲਾਇਆ ਜਾ ਕੇ।
ਚੈੱਕ ਕਿਹਦੇ, ਸਾਈਨ ਕਿਹਦੇ ਗਲਤ ਸੀ?
ਇਹ ਜ- ਅਮਰਿੰਦਰ ਦੇ ਸਾਈਨ ਗਲਤ ਗਲਤ ਹੋਏ ਸਾਬਤ ਹੋਏ ਕਰਕੇ ਨਾ ਉਹ ਚੈੱਕ ਬਾਉਂਸ ਹੋ ਗਿਆ।
ਜਿਹੜਾ ਮੁੰਡਾ ਮਰਿਆ ਉਹਦੇ ਚੈੱਕ ਗਲਤ, ਸਾਈਨ ਗਲਤ ਸੀ ਚੈੱਕ ਤੇ?
ਸ- ਖਾਲੀ ਸਾਈਨ ਚੈੱਕ ਚੈੱਕ ਦਿੱਤੇ ਹੋਏ ਤੇ ਇਹਦੇ ਕੋਲ ਉਹਦੇ ਤੇ ਸਾਈਨ ਗਲਤ ਹੋ ਗਏ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਦਿਆਲ ਸਿੰਘ ਹੈ, ਪਿੰਡ ਚਲਾ ਜੀ।
ਕਿਹੜਾ ਪਿੰਡ ਹੈ? ਸਿੰਘ ਜੀ ਨੇ ਆਪਣੇ ਆਪ ਨੂੰ ਗੋਲੀ ਮਾਰੀ, ਆਤਮ ਹੱਤਿਆ ਕੀਤੀ ਹੈ, ਕੀ ਮਾਮਲਾ ਦੱਸੋ?
ਇਹਦੇ 'ਚ ਸਾਨੂੰ ਇਤਲਾਹ ਮਿਲੀ ਸੀ ਜੀ ਦੋ ਦਿਨ ਪਹਿਲਾਂ ਵੀ ਅਮਰਿੰਦਰ ਸਿੰਘ ਅਹ, ਪੁੱਤਰ ਯਾਦਵਿੰਦਰ ਸਿੰਘ ਵਾਸੀ ਪਿੰਡ ਅਚਲ ਨੇ ਆਪਣੇ ਘਰ ਵਿੱਚ ਹੀ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ, ਜੋ ਕਿ ਦੋ ਦਿਨਾਂ ਤੋਂ ਜੇਰੇ ਇਲਾਜ ਚੱਲ ਰਿਹਾ ਸੀਗਾ ਔਰ ਅੱਜ ਉਹਦੀ ਪਟਿਆਲਾ ਵਿਖੇ ਜੇਰੇ ਇਲਾਜ ਜਿਹੜੀ ਦੌਰਾਨ ਇਲਾਜ ਜਿਹੜੀ ਹੈਗੀ ਉਹਦੀ ਡੈਥ ਹੋ ਗਈ ਹੈ। ਉਹਦੇ ਵਿੱਚ ਅਸੀਂ ਉਹਨਾਂ ਦੀ ਮਦਰ ਦੇ ਬਿਆਨ ਤੇ ਦੋ ਬੰਦਿਆਂ ਦੇ ਖਿਲਾਫ ਖੁਦਕੁਸ਼ੀ ਕਰਨ ਨੂੰ ਉਕਸਾਉਣ ਨੂੰ, ਖੁਦਕੁਸ਼ੀ ਕਰਨ ਲਈ ਮਜਬੂਰ ਕਰਨ ਦੀ ਧਾਰਾ ਲਾ ਕੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈ।
ਕੀ ਨਾਂ ਹੈ ਜੀ ਮਦਰ ਦਾ?
ਮਦਰ ਦਾ ਨਾਮ ਪਰਮਜੀਤ ਕੌਰ, ਪਤਨੀ ਯਾਦਵਿੰਦਰ ਸਿੰਘ ਹੈ ਜੀ, ਵਾਸੀ ਪਿੰਡ ਅਚਲ।
ਕੌਣ ਵਿਅਕਤੀ ਨੇ ਕਿਹਨਾਂ ਤੇ ਮਾਮਲਾ ਦਰਜ ਕੀਤਾ ਗਿਆ?
ਇਹ ਸੋਨੂ ਮੋਨੂ ਨਾਂ ਦੇ ਹੈਗੇ ਨੇ, ਦੋ ਆੜ੍ਹਤੀ ਹੈਗੇ ਨੇ ਇਹਨਾਂ ਦੇ, ਜਿਨ੍ਹਾਂ ਨਾਲ ਇਹਨਾਂ ਨਾਲ ਪੈਸਿਆਂ ਦਾ ਲੈਣ ਦੇਣ ਸੀਗਾ, ਜਿਹਦੇ ਕਰਕੇ ਜਿਹੜਾ ਉਹ ਲੜਕਾ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ ਔਰ ਉਹ- ਉਹਦੀ ਮਦਰ ਦੇ ਬਿਆਨ ਦੇ ਅਕੋਰਡਿੰਗ ਵੀ ਉਹਨਾਂ ਨੇ ਹੀ ਜਿਹੜਾ ਹੈਗਾ ਮਜਬੂਰ ਕੀਤਾ ਉਹਨੂੰ ਇਹ ਸਟੈਪ ਚੱਕਣ ਲਈ, ਖੁਦਕੁਸ਼ੀ ਕਰਨ ਲਈ।
ਕਿੰਨਾ ਕੁ ਪੈਸਿਆਂ ਦਾ ਲੈਣ ਦੇਣ ਸੀ?
ਇਹ ਫਿਲਹਾਲ ਤਾਂ ਉਹਨਾਂ ਨੇ ਆਪਣੇ ਮੁੱਢਲੇ ਬਿਆਨ ਦੇ ਵਿੱਚ ਤਾਂ ਇਹੀ ਲਿਖਾਇਆ ਹੈਗਾ ਕਿ ਸਾਡਾ ਪੈਸਿਆਂ ਦਾ ਲੈਣ ਦੇਣ ਸੀਗਾ, ਕੋਈ ਚੈੱਕ ਵਗੈਰਾ ਦਾ ਵੀ ਰੌਲਾ ਸੀਗਾ, ਕੋਈ ਖਾਲੀ ਚੈੱਕ ਦਿੱਤੇ ਸੀ, ਉਹਨਾਂ ਦਾ ਵੀ ਮਿਸਯੂਜ਼ ਹੋਇਆ। ਔਰ ਬਾਕੀ ਅਸੀਂ ਤਫਤੀਸ਼ ਕਰਾਂਗੇ ਕੀ ਹੈਗਾ, ਕਿੰਨੇ ਪੈਸੇ ਸੀ, ਕਿੰਨਿਆਂ ਦਾ ਲੈਣ ਦੇਣ ਸੀ, ਉਹ ਬਾ- ਬਾਅਦ ਦੀ ਤਫਤੀਸ਼ ਤੋਂ ਬਾਅਦ ਜਿਹੜਾ ਹੈਗਾ ਉਹ ਸਾਹਮਣੇ ਆਊਗਾ।
ਕੋਈ ਇਹਨਾਂ ਨੂੰ ਜ਼ਮੀਨ ਜਮੂਨ ਠੇਕੇ ਤੇ ਦੇਣ ਤੋਂ ਵੀ ਰੋਕਦਾ ਸੀ ਆੜ੍ਹਤੀਆ?
ਇਹ ਜ਼ਮੀਨ ਠੇਕੇ ਤੇ ਦੇਣ ਤੋਂ ਵੀ ਕਹਿੰਦੇ ਨੇ ਰੋਕਦਾ ਸੀਗਾ ਤੇ ਉਹ ਮੁੰਡਾ ਜਿਹੜਾ ਹੈਗਾ ਲੜਕਾ ਜਿਹਦੀ ਡੈਥ ਹੋਈ ਹੈ, ਮ੍ਰਿਤਕ ਹੈਗਾ, ਉਹ ਆਪ ਵੀ ਕਹਿੰਦੇ ਖੇਤੀ ਕਰਨਾ ਚਾਹੁੰਦਾ ਸੀਗਾ ਤੇ ਉਹਦੇ ਵਿੱਚ ਵੀ ਜਿਹੜੀ ਅੜਚਨ ਪੈਦਾ ਕੀਤੀ ਜਾ ਰਹੀ ਸੀ ਇਹਨਾਂ ਵੱਲੋਂ।
ਆੜ੍ਹਤੀਆ ਵੱਲੋਂ?
ਜੀ।
ਕੀ ਕੀ ਧਾਰਾ ਲਾ ਕੇ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅਸੀਂ ਖੁਦਕੁਸ਼ੀ ਦੀ ਲਾਈ ਹੈਗੀ ਧਾਰਾ, ਖੁਦਕੁਸ਼ੀ ਲਈ ਮਜਬੂਰ ਕਰਨਾ, ਜਿਹਦੇ ਵਿੱਚ ਆਪਾਂ ਇਹਦੇ ਵਿੱਚ ਅਸੀਂ ਇੱਕ ਸੌ ਅੱਠ ਬੀਐਨਐਸ ਜਿਹੜੀ ਹੈਗੀ ਹੈ, ਖੁਦਕੁਸ਼ੀ ਲਈ ਮਜਬੂਰ ਕਰਨਾ, ਉਹ ਧਾਰਾ ਲਗਾ ਕੇ ਜਿਹੜਾ ਹੈਗਾ ਐਫ ਆਈ ਆਰ ਦਰਜ ਕੀਤੀ ਹੈ ਦੋਨੋਂ ਵਿਅਕਤੀਆਂ ਦੇ ਖਿਲਾਫ।
ਨੈਕਸਟ ਸਟੈਪ ਕੀ ਹੋਊਗਾ ਜੀ?
ਨੈਕਸਟ ਸਟੈਪ ਦੇ ਵਿੱਚ ਇਹਨਾਂ ਦਾ ਪੋਸਟਮਾਰਟਮ ਬਾਡੀ ਦਾ ਕਰਵਾ ਕੇ ਵਾਰਸਾਂ ਦੇ ਹਵਾਲੇ ਕਰਤੀ ਆ। ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਨੇ। ਗ੍ਰਿਫਤਾਰ ਕਰਕੇ ਜਿਹੜਾ ਹੈਗਾ ਉਹਨਾਂ ਤੋਂ ਪੁੱਛਗਿੱਛ ਕਰਕੇ ਮੁੱਢਲੀ ਅਗਲੀ ਤਫਤੀਸ਼ ਜਿਹੜੀ ਹੈਗੀ ਆ ਅਮਲ 'ਚ ਲਿਆਂਦੀ ਜਾਊਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।